ਅੱਜ ਜੁਆਇੰਟ ਫੋਰਮ ਅਤੇ ਬਿਜਲੀ ਇਕਤਾ ਮੰਚ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਮੁੱਖ ਦਫ਼ਤਰਾਂ ਦੇ ਵਿੱਚ ਡਿਵੀਜ਼ਨ ਪੱਧਰ ਤੇ ਸਬ-ਡਿਵੀਜ਼ਨ ਦੇ ਤੇ ਗੇਟ ਰੈਲੀਆ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਉਸ ਨੂੰ ਨੇਪਰੇ ਚਾੜਨ ਵਾਸਤੇ ਅੱਜ ਸੁੰਦਰਨਗਰ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਨੇ ਇਕਜੁੱਟ ਹੋ ਕੇ ਗੇਟ ਰੈਲੀ ਕੀਤੀ ਤੇ ਇਸੇ ਪ੍ਰਕਾਰ ਕੱਲ ਵੀ ਕਈ ਥਾਵਾਂ ਦੇ ਉੱਤੇ ਗੇਟ ਰੈਲੀਆ ਨੇ ਤੇ ਇਸ ਤੋਂ ਇਲਾਵਾ 22 ਤਰੀਕ ਦੀ ਮੀਟਿੰਗ ਆ ਜਿਹੜੀ ਜੇਕਰ ਬੇਸਟਾ ਰੈਲੀਆ ਤਾਂ 1 ਤਰੀਕ ਨੂੰ ਬਿਜਲੀ ਮੰਤਰੀ ਦਾ ਜਿਹੜਾ ਤਰਾਉ ਕਰਨ ਦਾ ਜਿਹੜਾ ਪ੍ਰੋਗਰਾਮ ਉਹਨਾਂ ਦੀ ਰੈਸ਼ ਦਾ ਅੰਮ੍ਰਿਤਸਰ ਤੇ ਉਸ ਵਾਸਤੇ ਨਾ ਸਮੁੱਚੇ ਮਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਅਸੀਂ ਵਰਕ ਟੂ ਰੂਲ ਦੇ ਉੱਤੇ ਪਹਿਰਾ ਦਿੰਦੇ ਹੋਏ 31 ਤਰੀਕ ਤੱਕ ਕੰਮ ਕਰਨਾ ਜਿਵੇਂ ਗੌਰਵ ਜੀ ਨੇ ਦੱਸਿਆ ਵੀ ਵਰਕ ਟੂ ਰੂਲ ਹੈ ਕੀ ਆ ਤੇ ਉਸ ਦੇ ਉੱਤੇ ਪਹਿਰਾ ਦੇ ਕੇ ਇਸ ਸਰਕਾਰ ਮੈਨੇਜਮੈਂਟ ਤੇ ਸਥਾਨਕ ਜਿਹੜਿਆ ਅਫਸਰਸ ਆਈਆ ਉਹਨਾਂ ਨੂੰ ਦੱਸਣਾ ਕਿ ਜਿਹੜਾ ਵਰਕ ਟੂ ਰੂਲ ਦੇ ਵਿੱਚ ਰਹਿ ਕੇ ਜੇਕਰ ਮਲਾਜ਼ਮ ਕੰਮ ਕਰਨਗੇ ਤਾਂ ਫਿਰ ਕਿਹੋ ਜਿਹਾ ਮੁਕੰਮ ਹੋਣਾ ਸੋ ਇਹ ਗੱਲ ਉੱਪਰ ਤੱਕ ਜਾਵੇ ਇਸ ਦੇ ਲਈ ਸਾਰਿਆਂ ਨੂੰ ਬੇਨਤੀ ਵੀ ਆ ਕਿ ਉਹ ਵਰਕ ਡੂ ਰੂਲ ਨੂੰ ਸਖਤੀ ਨਾਲ ਲਾਗੂ ਕਰਨ ਤੇ 19 ਤਰੀਕ ਨੂੰ ਹਰੇਕ ਸਬਡਿਵੀਜ਼ਨ ਦੇ ਵਿੱਚੋਂ ਵੱਡੀ ਤਦਾਦ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੇ ਲਈ ਉੱਥੇ ਪਹੁੰਚਣ ਕਿਉਂਕਿ ਸੌਰੀ 1 ਤਰੀਕ ਦਾ 1 9 ਜਿਹੜੀ 1 9 1 ਸਤੰਬਰ ਨੂੰ ਉਹ ਉਹ ਅੰਮ੍ਰਿਤਸਰ ਪਹੁੰਚਣ ਤਾਂ ਕਿ ਅਸੀਂ ਗਿਣਤੀ ਦੇ ਹਿਸਾਬ ਨਾਲ ਕਿਉਂਕਿ ਜੇ ਮੁਲਾਜ਼ਮਾਂ ਦੀ ਗਿਣਤੀ ਉਹ ਤਾਂ ਸਾਡੇ ਆਗੂਆਂ ਦਾ ਜਿਹੜਾ ਕੋਨਾ ਉਹ ਗਰਮ ਜ਼ਿਆਦਾ ਹੋਵੇਗਾ ਤੇ ਉਹ ਹੋ ਸਕਦਾ ਕਿ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੀ بجائے ਉਸ ਦਾ ਉੱਥੋਂ ਬਿਲਕੁਲ ਵੀ ਨਿਕਲਣਾ ਬੰਦ ਕਰ ਦੇਣ ਤੇ ਇਸ ਤੋਂ ਇਲਾਵਾ ਉਸੇ ਦਿਨ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਵੀ ਆਪਣੇ ਭਾਸ਼ਣ ਦੇ ਵਿੱਚ ਪਹਿਲਾਂ ਵੀ ਜਿਹੜੀ ਇੱਕ ਨੌ ਦੀ ਜਿਹੜੀ ਉੱਥੇ ਮੁਜ਼ਾਰਾ ਕਰਨਾ ਕੋਠੀ ਦਾ ਘਰਾਓ ਕਰਨਾ ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਇਸ ਆਮ ਆਦਮੀ ਪਾਰਟੀ ਦਾ ਜਿਹੜਾ ਫਿੱਟ ਸਿਆਪਾ ਕਰਦਾ ਹੈ ਏਸੀਆਂ ਜਿਹੜੀਆਂ ਲੋਕਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਕਿਸਾਨ ਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੇ ਉਹਨਾਂ ਦਾ ਪਰਦਾ ਫਾਸ ਵੀ ਕਰਨਾ ਸੋ ਸਾਰੇ ਬਿਜਲੀ ਮਜ਼ਦੂਰ ਜਿੱਥੇ 21 22 ਦੀਆਂ ਜਿਹੜੀਆਂ ਰੈਗੇਟ ਰੈਲੀਆਂ ਨੇ ਉਹਨਾਂ ਨੂੰ ਸਫਲ ਬਣਾਉਣ 22 ਤਰੀਕ ਦੀ ਮੀਟਿੰਗ ਤੋਂ ਬਾਅਦ ਵਿੱਚ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਦਾ ਜਿਹੜਾ ਉਸ ਦੇ ਉੱਤੇ ਪਹਿਰਾਦਾਨ ਤੇ 1 ਸਤੰਬਰ 2024 ਨੂੰ ਬਿਹਾਰਾ ਕੱਟ ਕੇ ਅੰਮ੍ਰਿਤਸਰ ਪੁੱਜਣ ਤਾਂ ਕਿ ਆਪਾਂ ਉਸ ਪ੍ਰੋਗਰਾਮ ਨੂੰ ਜਿਹੜਾ ਸਫਲ ਬਣਾਈਏ ਧੰਨਵਾਦ ਅੱਜ ਬਿਜਲੀ ਬੋਰਡ ਦੇ ਅੰਦਰ ਵਿਗਿਆਨ ਖਰਮਤੇ ਇੱਕ ਕਮੰਚ ਪੰਜਾਬ ਦੇ ਸੱਦੇ ਦੇ ਉੱਤੇ ਰੋਸ ਰੈਲੀਆਂ ਕੀਤੀ ਜਾ ਰਹੀਆਂ ਜਿਸ ਦੀ ਗੜੀ ਦੇ ਵਿੱਚ ਅੱਜ ਸੁੰਦਰ ਨਗਰ ਡਿਵੀਜ਼ਨ ਲੁਧਿਆਣੇ ਦੇ ਵਿੱਚ ਰੈਲੀ ਕੀਤੀ ਗਈ ਆ ਔਰ ਮੁਲਾਜ਼ਮਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਨਾ ਕਰਨਾ ਔਰ ਮੈਨੇਜਮੈਂਟ ਦੀਆਂ ਮੈਨੇਜਮੈਂਟ ਦੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ ਉਸ ਦੇ ਰੋਸ ਵਿੱਚ ਅੱਜ ਅਸੀਂ ਇਹ ਜਿਹੜੀਆਂ ਰੋਸ ਰੈਲੀਆਂ ਸਮੂੱਚੇ ਪੰਜਾਬ ਦੇ ਅੰਦਰ ਕੀਤੇ ਹਨ ਔਰ ਅੱਜ ਅਸੀਂ ਮੈਨੇਜਮੈਂਟ ਨੂੰ ਵੀ ਇਸ ਗੱਲ ਦੀ ਇਥੋਂ ਚੇਤਾਵਨੀ ਦਿੰਦੇ ਆ ਕਿ 21 ਤਰੀਕ ਤੋਂ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਆ ਉਹ ਅਸੀਂ ਲਾਗੂ ਕੀਤਾ ਹੈ ਔਰ ਉਸ ਨੂੰ 100% ਦਫਤਰ ਦੇ ਅੰਦਰ ਲਾਗੂ ਕੀਤਾ ਜਾਵੇਗਾ ਔਰ ਮੈਂ ਪੰਜਾਬ ਦੇ ਅੰਦਰ ਵਕ ਵਕ ਜਿਹੜਿਆ ਡਿਵੀਜ਼ਨਾਂ ਨੇ ਸਬਡਿਵੀਜ਼ਨਾਂ ਨੇ ਉਹਨਾਂ ਨੂੰ ਵੀ ਸਮੂੱਚੇ ਜਿੱਥੇ ਬੰਦੀਆਂ ਦੇ ਮੁਲਾਜ਼ਮਾਂ ਨੂੰ ਔਰ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਜਿਹੜਾ ਇਹ ਸਾਡਾ ਵਰਕ ਟੂ ਰੋਲ ਆ ਉਹਨੂੰ ਲਾਗੂ ਕਰਨ ਤਾਂ ਕਿ ਮੈਨੇਜਮੈਂਟ ਜਿਹੜੀ ਗੁੰੰਗੀ ਬੋਲੀ ਮੈਨੇਜਮੈਂਟ ਆ ਉਹਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ ਔਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿਦੇ ਵਿੱਚ ਸਾਡਾ 12 ਡੀਏ ਰੁਕਿਆ ਹੋਇਆ ਡੀਏ ਬਿਲਕੁਲ ਜਾਇਜ਼ ਆ ਔਰ ਸਾਡੇ ਜਿਹੜਾ ਕੋਈ ਮੁਲਾਜ਼ਮ ਸ਼ਹੀਦ ਹੋ ਜਾਂਦਾ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਕਰੋੜ ਦਾ ਰੁਪਏ ਦੀ ਰਾਸ਼ੀ ਦੇਣ ਦੀ ਮੰਗ ਆ ਔਰ ਇਹਦੇ ਨਾਲ ਨਾਲ ਹੀ ਉਸ ਨੂੰ ਪੇਪੈਂਡ ਦੇਣ ਦਾ ਮਸਲਾ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਦਾ ਔਰ ਇਸੇ ਤਰ੍ਹਾਂ ਸਾਡੇ ਜਿਹੜੇ ਸਕੇਲਾਂ ਦੇ ਬਕਾਇਏ ਨੇ ਸਰਕਾਰ ਦੇ ਵੱਲ ਉਹ ਪੈਂਡਿੰਗ ਪਏ ਨੇ ਉਹਨਾਂ ਨੂੰ ਔਰ ਇਹਦੇ ਨਾਲ ਨਾਲ ਹੀ ਹੋਰ ਸਾਡੀਆਂ ਜਿਹੜੀਆਂ ਲਗਭਗ 40 ਮੰਗਾ ਦਾ ਡਿਮਾਂਡ ਚਾਰਟ ਮੈਨੇਜਮੈਂਟ ਨੂੰ ਦੇ ਨਾਲ ਡਿਸਕਸ ਕੀਤਾ ਹੋਇਆ ਜਿਹਦੇ ਉੱਤੇ ਸਹਿਮਤੀ ਵੀ ਜਤਾਈਆ ਔਰ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੀ ਪੰਜਾਬ ਸਰਕਾਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਔਰ ਮੈਨੇਜਮੈਂਟ ਤੋਂ ਮੰਗ ਕਰਦੇ ਆ ਕਿ ਮੰਨੀਆਂ ਮੰਗਾ ਜਿਹੜੀਆਂ ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ ਤਾਂ ਕਿ ਜਿਹੜੇ ਮੁਲਾਜ਼ਮਾਂ ਦੇ ਵਿੱਚ ਪਾਈ ਜਾ ਰਹੀ ਹੈ ਬੇਚੈਨੀ ਆ ਉਹ ਖਤਮ ਹੋਵੇ ਅਤੇ ਜਿਹੜਾ ਲੋਕਾਂ ਦੇ ਸੇਵਾਵਾਂ ਨੇ ਉਹ ਅਸੀਂ ਲੋਕਾਂ ਦੇ ਵਧੀਆ ਟਾਂਕ ਨਾਲ ਕਰ ਸਕੀਏ ਕਿਉਂਕਿ ਅੱਜ ਜਿਹੜਾ ਸਮੁੱਚਾ ਸਾਡਾ ਮੁਲਾਜ਼ਮਾ ਉਸ ਦੀ ਘੱਟ ਤੋਂ ਘੱਟ ਵੀ 7000 ਤੋਂ ਲੈ ਕੇ 15-20000 ਰੁਪਏ ਤੱਕ ਜਿਹੜੀ ਸੈਲਰੀ ਉਹ ਘਟ ਵਧ ਰਹੀ ਹੈ ਜਿਹਦੇ ਵਿੱਚ डीए ਜਿਹੜਾ ਉਹ ਘੱਟ ਮਿਲ ਰਿਹਾ ਔਰ ਇਸੇ ਤਰ੍ਹਾਂ 295/19 ਵਾਲੇ ਕੋਈ ਸਾਥੀ ਨੇ ਜਿਨ੍ਹਾਂ ਦੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਬਣਨ ਵਾਲੀਆਂ ਰਹਿੰਦੀਆਂ ਨੇ ਉਹ ਵੀ ਅਸੀਂ ਮੰਗ ਕਰਦੇ ਆ ਉਹ ਜਿਹੜੇ ਸਾਥੀ ਸਾਡੇ ਰਹਿ ਗਏ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਉਹ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਤਾਂ ਕਿ ਉਹ ਵੀ ਜਿਹੜੀ ਸਾਥੀਆਂ ਦੇ ਮਨਾਂ ਦੇ ਵਿੱਚ ਬੇਚੈਨੀ ਉਹ ਦੂਰ ਹੋ ਸਕੇ ਔਰ ਮੈਂ ਅਕੀਰ ਦੇ ਵਿੱਚ ਮੈਨੇਜਮੈਂਟ ਨੂੰ ਫੇਰ ਇਹ ਚੇਤਾਵਨੀ ਦੰਡਾ ਕਿ ਜੇਕਰ ਵਰਕ ਟੂ ਰੂਲ ਦੇ ਅੰਦਰ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਜਾਂ ਕੋਈ ਦਿੱਕਤ ਆਉਂਦੀ ਆ ਤਾਂ ਉਹਦੀ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਔਰ ਪਾਵਰ ਕੰਪਨੀ ਮੈਨੇਜਮੈਂਟ ਹੋਵੇਗੀ ਅੱਜ ਜੁਆਇੰਟ ਫੋਰਮ ਤੇ ਇੱਕ ਤਾਂ ਮੰਚ ਪੰਜਾਬ ਵੱਲੋਂ ਜਿਹੜੀਆਂ ਡਿਵੀਜ਼ਨ ਤੇ ਸਬਡਿਵੀਜ਼ਨ ਪੱਧਰ ਤੇ ਗੇਟ ਰੈਲੀਆ ਵੀ ਕਾਲ ਦਿੱਤੀ ਗਈ ਸੀ ਉਹਦੇ ਅਗੇਂਸਟ ਅਸੀਂ ਉਹਦੇ ਹੱਕ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਗੇਟ ਰੈਲੀਆ ਕੀਤੀਆਂ ਨੇ ਤਾਂ ਹੁਣ ਮੈਂ ਮਤਲਬ ਦੱਸਣਾ ਚਾਹਨਾ ਵਾਂ ਵੀ ਜਿਹੜੀਆਂ ਗੇਟ ਰੈਲੀਆ ਕੀਤੀਆਂ ਨੇ ਉਹਦੇ ਵਿੱਚ ਸਾਨੂੰ ਵਰਕ ਟੂ ਰੂਲ ਦੀ ਕਾਲ ਕੀਤੀ ਗਈ ਆ ਪਰ ਮੈਂ ਆਪਣੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਹਾਂ ਵੀ ਜਿਹੜੀ ਵਰਕ ਟੂ ਰੂਲ ਦੀ ਕਾਲ ਆ ਜਿਵੇਂ ਕਿ 8 ਘੰਟੇ ਆਪਣੀ ਜਿਹੜੀ ਬੰਦ ਦੀ ਡਿਊਟੀ ਕਰਨੀ ਆ ਔਰ ਉਸ ਤੋਂ ਬਾਅਦ ਕਿਸੇ ਨੇ ਵੀ ਡਿਊਟੀ ਤੋਂ ਬਾਅਦ ਫੀਲਡ ਦੇ ਵਿੱਚ ਨਹੀਂ ਜਾਣਾ ਜਿਹੜੇ ਕਿ ਏਜੀਆਈ ਤੇ ਜੇਆਈ ਆ ਉਹੀ ਸਰ ਪਰਮਿਟ ਲੈਣਗੇ ਜਿਹੜੇ ਲਾਈਨਮੈਨ ਨੇ ਜਿਹੜੇ ਅਫਾਈਜ਼ ਲਾਈਨਮੈਨ ਨੇ ਪਰ ਉਹਨਾਂ ਕੋਲ ਪਰਮਿਟ ਉਹਨਾਂ ਕੋਲ ਕੋਡ ਨਹੀਂ ਜਾਰੀ ਹੋਏ ਉਹ ਬਿਲਕੁਲ ਵੀ ਪਰਮਿਟ ਨਹੀਂ ਲੈਣਗੇ ਕਿਉਂਕਿ ਜਿਵੇਂ ਸਰਕਾਰ ਸਾਡੇ ਨਾਲ ੱਤਕਾ ਕਰ ਰਹੀ ਆ ਸੋ ਉਹਦੇ ਜਵਾਬ ਦੇ ਵਿੱਚ ਜੋ ਅਸੀਂ ਵਰਕ ਟੂ ਰੂਲ ਦਾ ਕਾਲ ਦਿੱਤੀ ਕਿ ਜੇਕਰ ਅਸੀਂ ਇਹਨੂੰ ਤੰਦਹੀ ਨਾਲ ਲਵਾਵਾਂਗੇ ਤਾਂ ਹੀ ਸਰਕਾਰ ਦੇ ਉੱਪਰ ਇਹਦਾ ਅਸਰ ਪਊਗਾ ਔਰ ਇਹਦੇ ਵਧੀਆ ਰਿਜ਼ਲਟ ਆਉਣਗੇ ਧੰਨਵਾਦ